ਵੇਖਾਂ ਇਹਨੂੰ ਮੈਂ, ਕਿੱਦਾਂ ਚੌੜੀ ਹੋ ਕੇ ਪਈ ਮੰਜੇ ਤੇ। ਟਾਈਮ ਕਿੰਨਾ ਹੋ ਗਿਆ? ਸ਼ਰਮ ਦਾ ਘਾਟਾ, ਅੱਜ ਕੱਲ ਕਿੰਨਾ ਟਾਈਮ ਹੋ ਗਿਆ ਵੇ। ਹੱਦ ਹੀ ਹੋਈ ਪਈ ਮੈਂ ਨਹੀਂ ਅੱਜ ਕੱਲ ਤੇ ਜ਼ਮਾਨੇ ਨੂੰ। ਕਦੋਂ ਦੀ ਮੈਂ ਕਿੰਨੇ ਧੰਦੇ ਕਰਨ ਵਾਲੇ ਆ ਦੁਨੀਆ, ਕਿਤੇ ਵੇ ਗਲੀਆਂ ਥੜੇ ਧੋਲੇ, ਕਿਤੇ ਇਹਨੂੰ ਕੋਈ ਸੁਰਤ ਹੀ ਨਹੀਂ, ਸੁੱਤੀ ਹੀ ਰਹਿੰਦੀ ਚੌੜੀ ਹੋ ਕੇ। ਮੁੰਡਾ ਬਾਹਰ ਪਰਦੇਸਾਂ 'ਚ ਧੱਕੇ ਖਾਂਦਾ ਫਿਰਦਾ, ਇਹਨਾਂ ਲਈ ਕਮਾਈਆਂ ਕਰਦਾ। ਸ਼ਰਮ ਦਾ ਘਾਟਾ, ਉੱਠਦਾ ਵਾ ਬੰਦਾ ਟਾਈਮ ਨਾਲ, ਕੋਈ ਚਾਹ ਪਾਣੀ ਬਣਾ ਦਿੰਦਾ ਵਾ। ਬੁੱਢੇ ਬਾਰੇ ਕਿਤੇ ਘੁੱਟ ਚਾਹ ਦੀ ਆਸ ਨਹੀਂ ਇਸ ਕੁੱਤੀ ਬੁੱਢੀ ਕੋ। ਭੀੜ ਭੀੜ ਸੁੱਤੀ ਚੌੜੀ ਹੋ ਕੇ। ਜਦੋਂ ਅਸੀਂ ਇਹਨਾਂ ਵਰਗੇ ਸੀ ਨਾ, ਇੰਨਾ ਟੱਬਰ ਸੀ, ਅਸੀਂ ਤੇ ਸੱਸ ਸਹੁਰੇ ਨੂੰ ਤੜਕੇ ਚਾਹਾਂ ਬਣਾ ਬਣਾ ਦੇਣੀਆਂ, ਸਫਾਈਆਂ ਕਰ ਲੈਣੀਆਂ, ਕੱਪੜਾ ਲੀੜਾ ਧੋ ਲੈਣਾ। ਤੇ ਅੱਜ ਕੱਲ ਤਾਂ ਸ਼ਰਮ ਹੀ ਹੈ ਨੀ ਗੀ ਵੀ ਕੋਈ ਸੱਸ ਮਾਂ ਉੱਠੀ ਆ, ਘੁੱਟ ਚਾਹ ਦੀ ਦੇ ਦਈਏ, ਕੋਈ ਪਾਣੀ ਭਰ ਲਈਏ, ਬੱਤੀ ਚਲ ਜੂ। ਨਾ, ਮੈਂ ਨੀ ਛੱਡ ਹੀ ਗੱਲਾਂ ਦੋ।
ਬੋੜ ਬੋੜ ਸ਼ੁਰੂ ਹੋ ਗਈ ਸਵੇਰੇ ਸਵੇਰੇ।
ਵਾਹ, ਆ ਗਈ ਏ।
ਮੰਮੀ,
ਹਾਂ,
ਕੀ ਗੱਲ ਹੈ ਤੁਹਾਨੂੰ? ਕਿਉਂ ਸਵੇਰੇ ਸਵੇਰੇ ਇੰਨਾ ਬੋਲਣ ਦੇ ਹੋ, ਇੰਨਾ ਉੱਚੀ ਬੋਲਣ ਦੇ, ਮੈਂ ਨਹਾਉਂਦੀ ਵੀ ਸਾਂ।
ਕਾਹਦੀ ਗੱਲ? ਤੇਰਾ ਤਾਂ ਸਵੇਰਾ ਹੀ ਰਹਿੰਦਾ ਵਾ।
ਦੱਸ ਮੰਮੀ, ਅੰਸ਼ ਨੂੰ ਸਵੇਰੇ ਸੱਤ ਵਜੇ ਤੋਰਿਆ, ਵੈਨ ਆਂਦੀ ਉਹਦੀ, ਤੇ ਮੈਂ ਉਹਨੂੰ ਤੋਰ ਕੇ ਅੱਧਾ ਘੰਟਾ ਬਸ ਲੇਟੀ ਆ। ਦੱਸੋ ਕੀ ਕਰਾਂ ਹੁਣ? ਚਾਹ ਪਾਣੀ ਦਾ ਟਾਈਮ, ਮੈਂ ਚਾਹ ਤੁਹਾਨੂੰ ਬਣਾ ਦੇਣੀ ਆ।
ਨਹੀਂ, ਤੋਰ ਕੇ ਤੇ ਫੇਰ ਲੇਟ ਜਾਈਦਾ। ਇਹ ਨੀ ਪਤਾ ਵੀ ਕੋਈ ਹੋਰ ਵੀ ਹੈਗਾ, ਕੋਈ ਚਾਹ ਦਾ ਘੁੱਟ ਦੇਣਾ ਵਾ।
ਮੰਮੀ
ਲੇਟਣ ਨੂੰ ਕੀ ਰਾਤ ਬੈਠੀ ਰਹੀ ਆਂ?
ਮੰਮੀ, ਉਹਦੇ ਪੇਪਰ ਚੱਲਦੇ ਪਏ, ਉਹਨੂੰ ਤਿਆਰੀ ਕਰਾਂਦੇ ਕਰਾਂਦੇ ਰਾਤੀ ਬਾਰਾਂ ਵੱਜ ਗਏ। ਤੇ ਦੱਸੋ ਇਹਦੇ ਚ ਕੀ ਹੋ ਗਿਆ? ਇੱਕ ਤੁਸੀਂ ਹੋ, ਇੱਕ ਮੈਂ ਵਾਂ। ਅੰਸ਼ ਸਕੂਲ ਚਲ ਜਾਂਦਾ, ਸੇਵਕ ਹੈਗਾ, ਉਹਨੇ ਕਾਲਜ ਗਿਆਰਾਂ ਵਜੇ ਜਾਣਾ ਹੈਗਾ।
ਚੰਗਾ, ਮੇਰੇ ਨਾਲ ਨਾ ਜ਼ਿਆਦਾ ਬਕ ਬਕ ਨਾ ਕਰ। ਸਵੇਰੇ ਉੱਠੀ ਆਈ, ਉਹ ਨਹਾ ਧੋ ਲਿਆ, ਚੱਲ ਲਿੰਬਾ ਪੋਚੀ ਫੇਰ ਕਰ ਲੈਂਦੀ, ਉੱਠ ਕੇ ਚਾਹ ਪਾਣੀ ਬਣਾ ਲਾ।
ਮੰਮੀ,
ਲਿਸ਼ਕ ਪੁਸ਼ਕ ਕੇ ਤੇ ਬਾਹਰ ਆ ਗਈ ਆ।
ਦੱਸੋ ਮੰਮੀ, ਹੁਣ ਜਾਵਾਂਗੀ, ਉਹਦਾ ਟਿਫਨ ਵੀ ਭੇਜਣਾ ਹੈਗਾ ਵਾ, ਵੈਨ ਵਾਲੇ ਨੇ ਫੇਰ ਬਾਹਰੋਂ ਆਣਾ ਵਾ, ਬਾਕੀ ਬੱਚੇ ਖੜਦਾ। ਮੈਂ ਕਿਹਾ ਟਿਫਨ ਥੋੜੀ ਦੇਰ ਨੂੰ ਲੈ ਜਾ ਕਰ, ਵਾਕਫਦਾਰ ਹੈਗਾ ਵਾ। ਬਾਹਰ ਤੱਕ ਜਾਊਂਗੀ ਤੇ ਨਾਈਟ ਸੂਟ ਪਾ ਕੇ ਜਾਊਂਗੀ। ਦੂਜਾ ਮੈਂ ਦੁੱਧ ਵੀ ਤਾਂ ਫੜ ਕੇ ਲਿਆਉਣਾ ਹੁੰਦਾ ਵਾ। ਸੇਵਕ ਥੋੜੀ ਕੋਈ ਕੰਮ ਕਰਦਾ ਹੈ, ਤੇ ਨਾਈਟ ਸੂਟ 'ਚ ਜਾਂਦੀ ਚੰਗੀ ਲੱਗਦੀ? ਜੇ ਮੈਂ ਸੂਟ ਪਾ ਲਿਆ ਤੇ ਕੀ ਹੋ ਗਿਆ? ਦਿਨ ਚੜੇ ਤੁਸੀਂ ਬੋੜ ਬੋੜ ਕਰਕੇ ਕਲੇਸ਼ ਪਾ ਲੈਂਦੇ ਹੋ ਘਰ ਵਿੱਚ ਵਹਿ ਮੰਮੀ।
ਜਾ ਜਾ, ਬਹੁਤੀ ਬਕਵਾਸ ਨਾ ਕਰ, ਜਾ ਜਾ।
ਮੰਮੀ, ਚਾਹ ਤੁਸੀਂ ਆਪਣੀ ਬਣਾ ਲਈ ਹੈ? ਮੇਰੀ ਵੀ ਬਣਾਈ ਹੋਈ ਹੈ।
ਆਹੋ ਬਣਾਉਣੀ ਸੀ, ਤੈਨੂੰ ਦਿਸਦਾ ਨੀ ਕਿੰਨਾ ਟਾਈਮ ਹੋਇਆ?
ਤੇ ਫਿਰ ਮੇਰੀ ਬਣਾਈ ਹੋਈ ਜੇ।
ਕਿਉਂ, ਤੇਰੀ ਮੈਂ ਨੌਕਰ ਲੱਗੀ? ਜਾ ਬਣਾ ਲੈ ਜਾ ਕੇ।
ਮੰਮੀ, ਮੈਂ ਤੁਹਾਡੇ ਲਈ ਰੋਜ਼ ਚਾਹ ਬਣਾਉਣੀ ਹੈ, ਜੇ ਇੱਕ ਦਿਨ ਮੇਰੇ ਵਾਸਤੇ ਬਣਾ ਦੋਗੇ ਤਾਂ ਕੀ ਹੋ ਜਾਏਗਾ?
ਹਾਂ, ਤੇ ਫੇਰ ਨਹੀਂ ਤੇ ਤੂੰ ਲਿੱਸੀ ਹੋ ਗਈ ਆ ਵੀ ਮੇਰੀ ਚਾਹ ਬਣਾਉਣੀ ਆ? ਜਾ ਬਣਾ ਲੈ ਜਾ ਕੇ। ਤੇਰੀ ਮਾਂ ਆਂਦੀ ਹੋਣੀ ਵੀ ਸੱਸ ਕੋ ਜਾ ਕੇ ਤੇ ਚਾਹਾਂ ਬਣਵਾ ਬਣਵਾ ਪੀਵੀਂ, ਹਨਾ।
ਉਹ ਹੱਥ ਬੰਨੇ ਤੁਹਾਡੇ ਅੱਗੇ, ਮੇਰੀ ਮਾਂ ਕੁਝ ਨਹੀਂ ਕਹਿੰਦੀ ਗੀ।
ਹਾਂ,
ਸੁਣ ਲਈ ਮੇਰੀ ਗੱਲ? ਮੈਂ ਤੁਹਾਡੇ ਧੀਆਂ ਪੁੱਤਾਂ ਤੇ ਨਹੀਂ ਨਾ ਜਾਂਦੀ, ਤੇ ਤੁਸੀਂ ਮੇਰੇ ਪੇਕਿਆਂ ਤੇ ਨਾ ਜਾਓ। ਮੈਂ ਦੋ ਘੁੱਟ ਚਾਹ ਦੀ ਗੱਲ ਕੀਤੀ ਹੈ, ਹੋਰ ਨਹੀਂ ਕੁਝ ਕਿਹਾ।
ਤੇ ਮੈਂ ਵੀ ਚਾਹ ਦੀ ਹੋਈ ਕੀਤੀ ਆ, ਮੈਂ ਤੈਨੂੰ ਕੀ ਗੋਲੀ ਮਾਰਤੀ? ਜਾ ਬਣਾ ਤੇ ਪੀ ਜਾ ਕੇ।
ਮੰਮੀ ਜੀ, ਮੈਂ ਤਾਂ ਬਸ ਇੰਨਾ ਕਿਹਾ ਕਿ ਜੇ ਚਾਹ ਦਾ ਪਤੀਲਾ ਧਾਰ ਹੀ ਲਿਆ ਜੇ ਤੇ ਤਿੰਨਾਂ ਦੀ ਹੋਰ ਬਣਾ ਲੈਂਦੇ ਵੱਧ ਚਾਹ ਥੋੜੀ ਜਿੰਨੀ, ਮੈਂ ਵੀ ਪੀ ਲੈਂਦੀ, ਸੇਵਕ ਵੀ ਪੀ ਲੈਂਦਾ, ਤਾਂ ਕੰਮ ਵਾਲੀ ਨਹੀਂ ਆਣਾ ਸੀ, ਉਹ ਵੀ ਪੀ ਲੈਂਦੀ ਚਾਹ। ਬਾਰ-ਬਾਰ ਗੈਸ ਤਾਂ ਨਾ ਫੁੱਕਿਆ ਜਾਂਦਾ।
ਆਹੋ ਕਿ ਮੈਂ ਘੜਾ ਕੇ ਚਾਹ ਦਾ ਧਰ ਕੇ ਬਹਿ ਜਾਂਦੀ ਤੜਕੇ। ਜਾਂ ਧਰ ਲਾ ਤੇ ਪੀ ਲਾ ਜਾ ਕੇ, ਪੀ ਲਓ ਸਾਰੇ ਜਿੰਨੇ ਪੀਣੀ।
ਹਾਂਜੀ, ਮੈਂ ਤੇ ਧਰ ਲਾਂਗੀ, ਪਰ ਤੁਸੀਂ ਨਾ ਸਵੇਰੇ ਸਵੇਰੇ ਬੋੜ ਬੋੜ ਕਰਨੀ ਬੰਦ ਕਰ ਦੋ। ਲੋਕੀ ਸਵੇਰੇ ਉੱਠ ਕੇ ਵਾਹਿਗੁਰੂ ਦਾ ਨਾਮ ਲੈਂਦੇ ਨੇ।
ਨੀ ਕੀ ਬੜਬੜ ਕੀ ਬੜਬੜ ਕੀ ਕਰਨ ਡਈ ਹੈ? ਕੀ ਕਹਿਤਾ ਤੈਨੂੰ ਹੈ?
ਮੇਰੀ ਗੱਲ ਸੁਣ ਲਓ ਮੰਮੀ, ਮੁੰਡਾ ਤੁਹਾਡਾ ਇੱਥੇ ਨਹੀਂ ਹੈਗਾ, ਇਹਦਾ ਮਤਲਬ ਐ ਨਹੀਂ ਕਿ ਤੁਸੀਂ ਮੇਰੇ ਸਿਰ ਤੇ ਚੜ ਕੇ ਬੋਲੋ।
ਜਾ ਜਾ ਤੂੰ ਚਾਹ ਬਣਾ ਜਾ ਕੇ, ਸਿਰ ਤੇ ਤੇਰੇ ਜਿਹੜੇ ਚੜੇ ਆ, ਤੂੰ ਸਾਡੇ ਸਿਰ ਤੇ ਚੜੀ ਆ। ਪਈ ਰਹਿੰਦੀ ਪੱਸਰ ਕੇ, ਮੰਜਾ ਚੌੜਾ ਕਰ ਛੱਡਿਆ ਪੈ ਪੈ ਕੇ ਮੰਜੇ ਤੇ। ਜਾਂ ਤੁਰੀ ਜਾਗਾ, ਕਿੱਡੀਆਂ ਮੈਨੂੰ ਗੱਲਾਂ ਸੁਣਾਉਂਦੀ ਆ।
ਆਂਦੀ ਨਹੀਂ ਭਲਾ ਮੈਨੂੰ ਚਾਹ ਬਣਾਣੀ? ਸਾਰੇ ਕੰਮ ਮੈਂ ਕਰ ਲੈਂਦੀ ਆ।
ਕਰ ਲੈਂਦੀ ਤੇ ਸਾਨੂੰ ਸਾਨ ਕਰਦੀ ਹੈ।
ਸਾਨ ਤਾਂ ਮੈਂ ਕਿਸੇ ਦੇ ਵੀ ਨਾ ਕਰਾਂ, ਮੇਰੇ ਹੱਡ ਹੈਗੇ ਕੰਮ ਕਰਨ ਨੂੰ। ਮੈਂ ਤਾਂ ਸਿਰਫ ਲਿਹਾਜ਼ ਕਰਦੀ ਆ ਕਿ ਮੇਰੇ ਖਸਮ ਦੀ ਮਾਂ ਹੈਗੀ ਹੈ।
ਹਾਂ, ਬਹੁਤ ਲਿਹਾਜ਼ ਕਰਦੀ ਕਿ ਕੁੱਤੇ ਵਾਂਗੂ ਭੌਂਕਦੀ ਹੈ, ਇੱਕ ਗੱਲ ਨੂੰ ਦਸ ਦਸ ਵਾਰੀ ਕਰਦੀ ਹੈ।
ਆ ਨਾ ਸਾਰਾ ਆਇਆ ਗਿਆ ਮੈਂ ਵੇਖਾਂ, ਸਾਰੇ ਕੰਮ ਮੈਂ ਕਰਾਂ ਤੇ ਤਾਂ ਵੀ ਮੇਰੀ ਇੱਜ਼ਤ ਨਾ ਹੋਵੇ।
ਹਾਂ। ਨਾ ਹਾਂ,
ਲਾਹਨਤ ਮੈਂ ਕਹਿੰਦੀ ਮੇਰੇ ਇੱਥੇ ਰਹਿਣ ਦੇ।
ਆਇਆ ਗਿਆ ਤੇ ਇੱਥੇ ਰੋਜ਼ ਤੁਰਿਆ ਗਿਆ, ਮੈਨੂੰ ਘੁੱਟ ਚਾਹ ਨੀ ਦੇ ਸਕਦੀ ਟਾਈਮ ਨਾਲ ਤੇ ਆਏ ਗਏ ਨੂੰ ਰੋਣ ਡਈ।
ਨਾ ਨਾ, ਗਲੀ ਗਵਾਂਢ ਦੇ ਆ ਕੇ ਤੁਹਾਨੂੰ ਚਾਵਾਂ ਦਿੰਦੇ ਨੇ। ਸ਼ਰਮ ਕਰੋ, ਘਰ 'ਚ ਦੋ ਜੀ ਇਹੀ ਹੈਗੀਆਂ ਨੇ, ਬੰਦੇ ਚੱਲ ਜਾਂਦੇ ਕੰਮਾਂ ਨੂੰ ਬਾਹਰ, ਮੁੰਡਾ ਪੜਨ ਨੂੰ ਹੈ, ਬੱਚਾ ਸਕੂਲ ਨੂੰ, ਤੇ ਤੁਸੀਂ ਮੇਰੇ ਨਾਲ ਲੜੀ ਜਾਓ ਲੜੀ ਜਾਓ, ਕਿਤੇ ਮੈਨੂੰ ਪਿਆਰ ਨਾਲ ਪੁੱਤ ਕਰਕੇ ਨਾ ਗੱਲ ਕਰਿਓ।
ਹੂੰ। ਆਹੋ ਕੇ ਪੁੱਤ ਤੈਨੂੰ ਮੈਂ ਕਦੀ ਕਿਹਾ ਹੀ ਨਹੀਂ ਕਿ
ਛੱਡ ਮਨਾ, ਮੈਂ ਤੁਹਾਨੂੰ ਕੀ ਕਹਿਣਾ, ਮੈਂ ਤਾਂ ਤੱਕੇ ਵੀ ਨਾ ਗੱਲ ਕਰਾਂ।
ਵਾਹ। ਜਾ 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 ਗਲੋਂ ਲੱਥ।
ਲੈ ਭਾਊ, ਸਾਡੇ ਤੇ ਘਰ ਦਾ ਕੰਜਰਖਾਨਾ ਹੋ ਗਿਆ ਜੀ ਸ਼ੁਰੂ। ਸਾਡੀ ਤੇ ਹੋ ਗਈ ਜੀ ਗੁੱਡ ਮਾਰਨਿੰਗ। ਜਦੋਂ ਗਲੀਆਂ 'ਚ ਲੰਘੀ ਆਈਦਾ, ਲੋਕਾਂ ਦੇ ਘਰਾਂ ਦੇ ਵਿੱਚ ਵੇਖੀਦਾ, ਐਡੇ ਹੱਸਦੇ ਖੇਡਦੇ। ਸਾਡੇ ਘਰ ਜਿੰਨਾ ਚਿਰ ਇੱਥੇ ਕੰਜਰਾ ਕੁੱਤਿਆਂ ਨਾਲ ਨਾ ਹੋ ਜੇ ਸਵੇਰ ਦੀ, ਉਹਨਾਂ ਚਿਰ ਇਹਨਾਂ ਦੀ ਗੁੱਡ ਮਾਰਨਿੰਗ ਨਹੀਂ ਹੁੰਦੀ, ਜਿੰਨਾ ਚਿਰ ਇੱਕ ਦੂਜੇ ਦੇ ਵਾਲ ਨਾ ਪੁੱਟ ਲੈਣ ਚੱਜ ਨਾਲ। ਤੇ ਇੱਕ ਨੇ ਹੁਣ ਮੂੰਹ ਉਹਨੂੰ ਕੀਤਾ, ਇੱਕ ਨੇ ਇੱਧਰ ਨੂੰ ਕੀਤਾ। ਮੈਂ ਤੇ ਆਪਦਾ ਅੱਜ ਫੇਰ ਪਲੇਟ ਦੇ ਵਿੱਚ ਨਾ ਕਲੇਸ਼ ਹੀ ਦੇਣਾ ਮੈਨੂੰ, ਜਾਂ ਤੇ ਗਾਲਾਂ ਮਿਲਣਗੀਆਂ ਜਾਂ ਤੇ ਕਲੇਸ਼। ਹੁਣ ਉਹਨਾਂ ਮੇਰਾ ਤੇ ਏਦਾਂ ਦਿਲ ਕਰਦਾ ਨਾ, ਜਿਹੜਾ ਮੈਂ ਕਾਲਜ ਗਿਆਰਾਂ ਵਜੇ ਜਾਂਦਾ ਨਾ, ਅੱਠ ਵਜੇ ਚੱਲ ਜਾ ਮੈਂ, ਜਿੰਨਾ ਇਹਨਾਂ ਨੇ ਘਰੇ ਮੈਨੂੰ ਤਪਾ ਕੇ ਰੱਖਿਆ ਹੈ। ਮੈਨੂੰ ਕੋਈ ਚਾਹ ਪਾਣੀ ਮਿਲੂਗਾ?
ਮਿਲੂਗਾ ਮਿਲੂਗਾ, ਕਿਉਂ ਨਹੀਂ? ਤੂੰ ਕਿਹੜੀ ਗੱਲਾਂ ਤਪਣ ਡਿਆ? ਅਜੇ ਤੇਰੀ ਮਾਂ ਬੈਠੀ ਆ।
ਹੂੰ।
ਚੱਲ ਚਾਹ ਦੇਨੀ ਮੈਂ, ਤੂੰ ਕਾਲਜ ਜਾ ਟਾਈਮ ਨਾਲ।
ਤਾਂ ਕੀ ਗੱਲ ਹੈ, ਮੈਂ ਚਾਹ ਨਹੀਂ ਦਿੰਦੀ ਹੁੰਦੀ ਹੈ? ਕਿੱਦਾਂ ਬੋਲਣ ਲੱਗੇ ਹੋ?
ਆ ਜਾ ਤੂੰ, ਇਹ ਖੁੱਥੜੀ ਜੀ ਦੀਆਂ ਗੱਲਾਂ ਨਾ ਸੁਣ, ਇਹ ਭੌਂਕਦੀ ਰਹਿੰਦੀ ਕੁਛ ਨਾ ਕੁਛ।
ਮੈਨੂੰ ਲੱਗਦਾ ਮੈਨੂੰ ਚਾਹ ਨਹੀਂ ਨਸੀਬ ਹੋਣੀ, ਜਿੱਦਾਂ ਬੋਲਣ ਦੇ ਨਾ ਆਪਸੀ ਲੜ ਪੈਣਾ ਫੇਰ।
ਹੈਂ, ਹੱਦ ਹੋ ਗਈ ਤੇਰੇ ਵਾਲੀ। ਮੈਂ ਜਦੋਂ ਤੈਨੂੰ ਕਹਿਣ ਡਈ ਆ ਸੇਵਕ ਚਾਹ ਪੀ ਪੁੱਤ ਤੇ ਜਾ ਟਾਈਮ ਨਾਲ, ਕਿ ਉਹਦੇ ਹੱਥਾਂ ਦੀ ਪੀਣੀ ਹੂੰ? ਭਰਜਾਈ ਦਿਆਂ ਦੀ ਮਿੱਠੀ ਲੱਗਦੀ ਤੇ ਮਾਂ ਦੀ ਕੌੜੀ ਲੱਗਦੀ ਹੈ।
ਮੈਂ ਨਾ ਮੰਮੀ ਇੱਕ ਚੀਜ਼ ਵੇਖੀ ਸੀ।
ਹਾਂ।
ਆਂਦੇ ਨਾ ਜਦੋਂ ਨੌ ਤੇ ਸੱਸ, ਉਹਦੇ ਵਿੱਚ ਪੀਸਿਆ ਕੌਣ ਜਾਂਦਾ?
ਨਾ।
ਘਰ ਵਾਲਾ। ਭਰਾ ਮੇਰਾ ਤੇ ਉੱਥੇ ਬਾਹਰ ਬੈਠਾ ਤੇ ਤੁਹਾਡੇ ਵਿੱਚ ਮੈਂ ਪੀਸਿਆ ਜਾਣ ਡਿਆ।
ਨਾ, ਤੂੰ ਕਿਹੜੀ ਗੱਲਾਂ ਪੀਸਿਆ ਜਾਣ ਡਿਆ? ਤੂੰ ਚਾਹ ਪੀ।
ਭਾਬੀ ਵੀ ਮੇਰਾ ਸਾਥ ਦੇ ਦਿੰਦੇ ਆ, ਸਾਥ ਤੁਸੀਂ ਵੀ ਮੇਰਾ ਦੇ ਦਿੰਦੇ ਆ।
ਹਾਂ।
ਇਧਰੋਂ ਚਾਹ ਨਾ ਪੀਤੀ ਉਧਰ ਮੂੰਹ ਬਣ ਜਾਣਾ, ਉਧਰੋਂ ਚਾਹ ਪੀ ਲਈ ਤੇ ਇੱਧਰ ਮੂੰਹ ਬਣ ਜਾਣਾ। ਮੈਂ ਕੀ ਕਰਾਂ?
ਚੰਗਾ, ਤੂੰ ਮਾਂ ਦੀ ਛੱਡ, ਮਾਂ ਨੂੰ ਮਾਰ ਗੋਲੀ ਤੇ ਜਾ ਭਾਬੀ ਕੋ ਚਾਹਾਂ ਪੀ ਜਾ।
ਮੈਂ ਪੀਣੀ ਨਹੀਂ ਇੱਥੋਂ, ਮੈਂ ਬਾਹਰੋਂ ਹੀ ਪੀ ਲੈਣੀ ਕੰਟੀਨ ਚੋਂ।
ਚਲੋ ਜਾਓ, ਦਫਾ ਹੋ। ਨਹੀਂ।
ਪੈਸੇ ਰਹਿ ਗਏ। ਮਾਤਾ ਮੈਨੂੰ ਪੈਸੇ ਦੋ।
ਲੈ ਸੇਵਕ, ਪੈਸੇ ਮੈਂ ਦੇਣੀ ਬਾਊ, ਤੇਰੀ ਕਾਪੀ ਵੀ ਰਹਿ ਗਈ ਸੀ। ਲੈ।
ਦੇ ਦੋ ਸਾਰੇ ਹੀ।
ਲੈ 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 ਫੜ।
ਵੇਖ ਕੀ ਕਰਦੀ ਆ, ਤੈਨੂੰ ਬਹੁਤ ਫਿਕਰ ਹੈ ਕਿ ਮੈਂ ਹਾਂ, ਤੇ ਤੂੰ ਪਰੌਂਠੇ ਖਵਾ ਦੇ ਜਿਹੜੀ ਤਾਂ ਜਿਹੜੇ ਅਹ, ਹਾਂ ਹਾਂ ਤੜਕੇ ਉੱਠ ਕੇ ਮੁੰਡੇ ਦੀਆਂ ਵੀ ਤੇ ਲਾਈਆਂ ਸੀ ਨਾ, ਇਹਦੀਆਂ ਵੀ ਲਾ ਦਿੰਦੀ।
ਮੈਨੂੰ ਤੇ ਫਿਕਰ ਹੈ। ਤੁਹਾਨੂੰ ਜ਼ਿਆਦਾ ਫਿਕਰ ਹੈ, ਮੁੰਡਾ ਭੁੱਖਾ ਤੋਰਤਾ ਜੇ ਘਰੋਂ ਹੈ। ਮੈਂ ਤੇ ਪਰੌਂਠਿਆਂ ਉਸੇ ਦੇ ਤੇ ਪੈਸੇ, ਮੈਨੂੰ ਤਾਂ ਪਤਾ ਹੈ ਬੱਚੇ ਨੇ ਖਾਣਾ ਪੀਣਾ ਵਾ ਕੁਝ। ਹੱਥ ਮੈਂ ਦਿੰਦੀ ਨਾ ਉਹਨੂੰ ਤੇ ਕਲੇਸ਼ ਤੁਸੀਂ ਕੱਢਤਾ ਘਰੋਂ।
ਹਾਂ,
ਆ ਲਓ।
ਤੂੰ ਤਾਂ ਕਲੇਸ਼ ਕਰਦੀ ਨਹੀਂ ਕਿ।
ਆ ਤੁਹਾਡੇ ਪੈਸੇ ਵੇ ਭੈਣ ਚੋ, ਮੈਨੂੰ ਚਾਹੀਦੇ ਨਹੀਂ ਤੁਹਾਡੇ ਪੈਸੇ।
ਨਹੀਂ ਨਹੀਂ ਸੇਵਕ, ਮੈਂ ਤਾਂ ਤੇਰੀ
ਉਹ ਮੈਂ ਨਹੀਂ ਇਹੋ ਜਿਹੇ ਕਲੇਸ਼ ਵਾਲੇ ਪੈਸੇ ਲੈਣੇ, ਨਾ ਮਾਤਾ ਤੇਰੇ ਹੱਥੋਂ ਲੈਣੇ, ਨਾ ਭਾਬੀ ਤੁਹਾਡੇ ਹੱਥੋਂ। ਮਾਤਾ ਜੇ ਮੇਰੀ ਗੱਲ ਸੁਣ, ਕੀ ਹੁੰਦਾ ਜੇ ਤੂੰ ਪਿਆਰ ਨਾਲ ਰਹਿ ਲੇਂਗੀ ਤੇ ਕੀ ਘਾਸ ਚੱਲਿਆ ਹੈ? ਤੇ ਭਾਬੀ ਤੂੰ ਵੀ ਜੇ ਦੋ ਮਾਸਾ ਜਰ ਲੇਂਗੀ ਤੇ ਕੀ ਹੋ ਜਾਊਗਾ?
ਸੇਵਕ, ਮੇਰੀ ਨਾ ਗੱਲ ਸੁਣ, ਮੈਂ ਨਹੀਂ ਬੋਲਦੀ।
ਨਾ ਇਹ
ਦਿਨ ਚੜੇ ਬੂਹਾ ਖੁੱਲਣ ਤੋਂ ਪਹਿਲਾਂ ਮੰਮੀ ਦੀ ਬੋੜ ਬੋੜ ਸ਼ੁਰੂ ਹੋਈ
ਨਾ
ਮੇਰੀ ਸੁਣ ਲੋਗੇ?
ਸੀ।
ਇਹ ਤਾਂ ਗੁੰਗੀ ਹੈ ਕਿ ਬੋਲਦੀ ਨਹੀਂ।
ਮੇਰੀ ਸੁਣੋਗੇ? ਮੇਰੀ ਸੁਣੋਗੇ ਮਾਤਾ ਗੱਲ? ਦੇਖ, ਸਾਡੀਆਂ ਵੀ ਤੇ ਸ਼ਰਾਰਤਾਂ ਜਰਦੀਆਂ ਨਾ, ਜਰਦੀਆਂ ਤੇ ਜਰ ਲਿਆ ਕਰ। ਜਿਹੜਾ ਲੇਟ ਉੱਠਦੇ ਕੁਝ ਨਹੀਂ ਹੁੰਦਾ, ਫਿਰ ਕੀ ਹੋ ਜਾਊਗਾ? ਜਰ ਲਿਆ ਕਰ ਇਹ ਵੀ ਚੀਜ਼। ਤੇ ਭਾਬੀ ਤੁਸੀਂ ਵੀ ਜਰ ਲਿਆ ਕਰੋ, ਜਿਹੜੀਆਂ ਦੋ ਕੁ ਗੱਲਾਂ ਕਹਿੰਦੇ ਆ, ਕੁਝ ਨਹੀਂ ਹੋ ਚੱਲਿਆ, ਕੁਝ ਨਹੀਂ ਘਰ ਚੱਲਿਆ। ਨਿੱਕੇ ਹੁੰਦੇ ਵੀ ਤੇ ਮਾਂ ਪਿਓ ਦੀ ਸੁਣਦੇ ਹੁੰਦੇ ਸੀ।
ਇਹ ਕਿ ਉਹ ਜਰੇ ਇਹ ਇੱਕ ਇੱਕ ਦੀਆਂ ਚਾਰ ਚਾਰ ਸੁਣਾਉਂਦੀ ਮੈਨੂੰ, ਤੈਨੂੰ ਕੀ ਪਤਾ?
ਤੁਸੀਂ ਜਰਦੇ ਹੋ। ਉਹ ਮੰਮੀ, ਮੈਂ ਤਾਂ ਜਰ ਲਵਾਂ।
ਤੇਰੇ ਸਾਹਮਣੇ ਚੰਗੀ ਬਣੀ ਆ।
ਉਹ ਭਰਾਵਾ, ਮੈਂ ਤਾਂ ਜਰ ਲਵਾਂ, ਇਹ ਨਹੀਂ ਮੇਰੀਆਂ ਜਰਦੇ।
ਤੁਹਾਡੇ ਨਾ ਇਸੇ ਕਲੇਸ਼ ਕਰਕੇ ਨਾ ਭਰਾ ਬਾਹਰੋਂ ਲੱਗਾ ਹੁਣ ਪੱਕਾ ਹੀ।
ਹਾਂ ਹਾਂ
ਕੀ ਕਿਹਾ?
ਹਾਂ,
ਹਾਂ, ਕੀ ਉਹਨੇ ਆ ਜਾਣਾ ਹੈ।
ਉਹਨੂੰ ਕਿਨ- ਕੀ ਪਤਾ ਕੀ ਹੁੰਦਾ ਘਰ ਚ।
ਮੰਮੀ,
ਮੈਂ ਦੱਸਿਆ ਈ।
ਤੂੰ ਕਿੱਧਰ ਦਾ ਚੌਧਰੀ ਹੈ?
ਲੈ, ਤੇ ਜਿਹੜਾ ਕੰਜਰਖਾਨਾ ਘਰ ਚ ਪਾਇਆ।
ਨਾ ਤੂੰ ਦੱਸਦੀ ਹੋਣੀ ਆ ਫੋਨਾਂ ਤੇ ਤੇਰੀ ਮਾਂ ਤੰਗ ਕਰਦੀ ਹੈ।
ਕੀ ਕਹੀ ਜਾਂਦੇ ਆ ਵਾ? ਨਾ ਨਾ ਮੰਮੀ, ਉਹ ਨਹੀਂ ਮੰਮੀ, ਕਿਉਂ ਤੁਸੀਂ ਤੰਗ ਕਰਨ ਨੂੰ ਕਹਿਣਾ ਮੈਂ?
ਹੂੰ
ਸੇਵਕ, ਕੀ ਗੱਲ ਹੋ ਗਈ? ਆ ਗੱਲ ਸੁਣ ਕੇ ਤੇ ਮੇਰਾ ਦਿਲ ਹੀ ਹੌਲਾ ਪੈ ਗਿਆ ਸਵੇਰੇ ਸਵੇਰੇ।
ਉਹ ਨਾ ਤੁਹਾਡਾ ਕਲੇਸ਼ ਮੁਕਾਉਣ ਹੀ ਆਉਣ ਲੱਗਾ। ਤੁਹਾਡੇ ਨਾ ਕਲੇਸ਼ ਨੇ ਨਾ ਘਰ ਤੋੜ ਦੇਣਾ ਕਿਸੇ ਦਿਨ ਆਪਣਾ।
ਓਹੋ ਮੰਮੀ, ਆ ਪਰਸੋਂ ਫੋਨ ਤੇ ਗੱਲ ਮੈਂ ਕਰਦੀ ਪਈ ਸੀ, ਤੁਸੀਂ ਬੋਲਦੇ ਪਏ ਸੀ, ਮੈਂ ਤੁਹਾਨੂੰ ਇਸ਼ਾਰਾ ਵੀ ਕੀਤਾ, ਨਾ ਬੋਲਿਓ।
ਹਾਂ, ਤੇ ਉਹਨੇ ਮੈਨੂੰ ਪੁੱਛ ਲਿਆ, ਆਪਾਂ ਦੱਸਤਾ। ਅੱਛਾ, ਜਦੋਂ ਮੈਨੂੰ ਉਹਨੇ ਪੁੱਛਿਆ ਨਾ, ਜਦੋਂ ਉਹਨੂੰ ਦੱਸਣ ਦਾ, ਉਦੋਂ ਪਿੱਛੇ ਫੇਰ ਤੁਹਾਡੀ ਬੁੜ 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 ਚੱਲਣ ਡਈ, ਤੂੰ ਤੂੰ ਮੈਂ ਮੈਂ।
ਹੂੰ ਨਾ ਤੇ ਤੂੰ ਮੈਨੂੰ ਦੱਸ ਨਹੀਂ ਸਕਦਾ ਵੀ ਮੈਂ ਫੋਨ ਕਰਨ ਡਿਆ ਆ ਪਰਦੇਸਾਂ ਚ?
ਉਹਨੂੰ ਕਾਹਨੂੰ ਦੱਸੇ ਵਿਚਾਰੇ ਨੂੰ?
ਦੱਸਿਆ ਨੀ ਉਹਨੇ, ਸਾਰਾ ਕੁਝ ਆਪ ਹੀ ਸੁਣ ਲਿਆ।
ਸੁਣ ਲਿਆ ਤੇ ਤੂੰ ਭੌਂਕ ਦਿੰਦਾ ਮੈਨੂੰ ਵੀ ਮਾਂ ਚੁੱਪ ਕਰ।
ਹਾਂ, ਤੇ ਤੁਸੀਂ ਚੁੱਪ ਹੋਣਾ ਸੀ? ਤੈਨੂੰ ਕਹਿ ਦੇਣਾ ਚੁੱਪ ਕਰ ਜਾ, ਤੂੰ ਕਹਿਣਾ ਉਹਨੂੰ ਚੁੱਪ ਕਰਾ ਪਹਿਲਾਂ, ਇੱਧਰ ਕਹਿਣਾ ਉਹਨੂੰ ਚੁੱਪ ਕਰਾ।
ਹਾਂ,
ਭਰਾ ਇਹ ਕਲੇਸ਼ ਮੁਕਾ ਦੋ।
ਚੱਲ ਚੰਗਾ। ਹਾਂ,
ਮੰਮੀ, ਮੈਂ ਨਾ ਸਵੇਰੇ ਜਲਦੀ ਉੱਠ ਜਾਇਆ ਕਰਾਂਗੀ।
ਚੱਲ ਚੰਗਾ ਮੇਰੀ ਧੀ, ਵੇਖ ਲਾ।
ਤੇ ਤੂੰ ਵੀ ਚਾਹ ਬਣਾ ਲਿਆ ਕਰੋ ਵੱਧ ਫਿਰ।
ਠੀਕ ਆ, ਬਣਾ ਲਾਂਗੀ। ਤੇ ਤੂੰ ਛੇਤੀ ਉੱਠਣਾ ਹੀ।
ਆਪਾਂ ਆ ਮੈਂ ਛੇਤੀ ਉੱਠਾਂਗੀ, ਤੂੰ ਨਾ ਸਾਨੂੰ ਬਹੁਤਾ ਬੁਰਿਆ ਨਾ ਬਣਾ, ਅਸੀਂ ਨੂੰਹ ਸੱਸ ਤੇ ਵੈਸੇ ਚੰਗੀਆਂ ਹੀ ਆ ਨੇ।
ਹਾਂ ਹਾਂ, ਅਸੀਂ ਤੇ ਮਾਵਾਂ ਧੀਆਂ ਵਾਂ, ਤੇ ਐਵੇਂ ਵਿੱਚ ਵਿਚੋਲਾ ਬਣਦਾ ਰਹਿੰਦਾ।
ਆ ਚੱਲ ਬਹਿ ਜਾ ਉੱਥੇ, ਰੋਟੀ ਖਾ ਕੇ ਜਾਈ। ਆ ਜਾਓ ਮੰਮੀ।
ਆਹ ਚੱਲ ਤੁਰਿਆ ਚੱਲ, ਮਿੰਟ 'ਚ ਬਣ ਜਾਣੀ, ਆਪਾਂ ਦੋਵਾਂ ਨੇ ਬਣਾ ਦੇਣੀ ਮਿੰਟੋ ਮਿੰਟੀ।
ਚੱਲ ਚੰਗਾ, ਰੋਟੀ ਤੇ ਮਿਲੀ, ਬਾਕੀ ਗੱਲਾਂ ਛੱਡੋ। ਬਾਹਰੋਂ ਉਹਨੇ ਕਿੱਥੋਂ ਆਉਣਾ ਸੀ? ਝੂਠ ਹੀ ਸਾਥ ਦੇ ਗਿਆ ਆਪਣਾ। ਰੁਕੀ ਰੁਕੀ ਰੁਕੀ, ਕੈਮਰਾ ਨਾ ਬੰਦ ਕਰੀ। ਵੇਖੋ ਭਾਈ, ਆਪਾਂ ਤੇ ਆਪਣੇ ਘਰ ਦਾ ਕਲੇਸ਼ ਮੁਕਾ ਲਿਆ ਜੀ ਝੂਠ ਬੋਲ ਕੇ। ਹੁਣ ਤੁਸੀਂ ਆਪਣੇ ਘਰ ਦਾ ਕਲੇਸ਼ ਕਿੱਦਾਂ ਮੁਕਾਉਣਾ, ਇਹ ਤੁਸੀਂ ਜਾਣੋ। ਕੁਝ ਨਹੀਂ ਜੇ ਰੱਖਿਆ ਕਲੇਸ਼ ਦੇ ਵਿੱਚ।
ਨਹੀਂ ਨਹੀਂ ਨਹੀਂ,
ਜੇ ਇਧਰੋਂ ਬੋਲਦੇ ਆ ਨਾ, ਉਧਰੋਂ ਦੁੱਗਣਾ ਜਵਾਬ ਮਿਲਦਾ। ਜੇ ਉਧਰੋਂ ਬੋਲਦੇ ਆ, ਇਧਰੋਂ ਵੀ। ਹੌਲੀ ਹੌਲੀ ਸਾਰਾ ਸਿੱਖੀ ਜਾਂਦੇ ਆ ਤੇ ਫਿਰ ਹੌਲੀ ਹੌਲੀ ਕੰਮ ਵੱਧਦਾ ਜਾਂਦਾ, ਮੁੜ ਕੇ ਘਰ ਟੁੱਟ ਜਾਂਦੇ ਆ।
ਸਹੀ ਗੱਲ ਹੈ ਜੀ ਬਿਲਕੁਲ। ਜੇ ਨੂੰਹਾਂ ਥੋੜਾ ਜਿਹਾ ਸੱਸ ਦਾ ਵੀ ਜਰ ਲੈਣ ਬੋਲ ਬੁਲਾਵਾ ਤੇ ਕਲੇਸ਼ ਕਰਨ ਨੂੰ ਪਵੇ, ਫਟਾਫਟ ਉੱਠ ਕੇ ਕੰਮ ਕਰ ਲਿਆ ਕਰੋ। ਸੱਸਾਂ ਨੇ ਕੀ ਕਹਿਣਾ ਮੈਂ ਕੰਮ ਹੀ ਤੇ ਕਹਿੰਦੀਆਂ ਨੇ।
ਘਰੇ ਵੀ ਤੇ ਜਰਦੇ ਹੀ ਆ।
ਚਲੋ ਜੇ ਸੱਸਾਂ ਚਾਹ ਬਣਾ ਵੀ ਲੈਣ ਤੇ ਕੋਈ ਫਰਕ ਨਹੀਂ ਪੈਂਦਾ।
ਸਹੀ ਗੱਲ ਹੈ।
ਹਾਂ, ਕੋਈ ਗੱਲ ਨਹੀਂ, ਲੜਾਈ ਜ਼ਰੂਰ ਪਾਉਣੀ।
ਤੇ ਦਿਓਰ ਦਿਓਰ ਨੂੰ ਨਾ ਪੈਸੇ ਨਾ ਦਿਆ ਕਰੋ, ਟਿਫਨ ਦੇ ਵਿੱਚ ਨਾ ਰੋਟੀਆਂ ਪੈਕ ਕਰਕੇ ਦਿਆ ਕਰੋ, ਤੇ ਤੂੰ ਵੀ ਨਾ ਪੈਸੇ ਵਾਪਸ ਹੀ ਫੜਾ ਦੇ, ਕਿਉਂਕਿ ਤੂੰ ਰੋਟੀ ਖਾ ਕੇ ਜਾਣੀ ਹੈ।
ਨੋਟ ਲੱਲਾ ਨੋਟ ਭਾਬੀ ਕੋਲੋਂ ਲੱਲਾ ਈ?
ਇਹ ਨੂੰ ਚੰਗਾ ਮੈਂ ਜੇਬ 'ਚ ਹੀ ਨਾ ਪਾ ਲੈਂਦਾ।
ਵੀਡੀਓ ਦਾ ਮਕਸਦ ਇਹੀ ਹੈਗਾ ਜੇ, ਕਹਿੰਦੇ ਨੇ ਕਲੇਸ਼ ਜਿਹੜੀਆਂ ਨਾ ਕਲੇ, ਉਹ ਬਹੁਤ ਮਾੜੀ ਹੈ।
ਉਹ ਮਾੜਾ
ਘੜੇ ਦਾ ਪਾਣੀ
ਕਲੇ ਕਲੇਸ਼ ਵਸੇ ਤੇ ਘੜਿਓ ਪਾਣੀ ਨਸੇ।
ਪਾਣੀ ਨੱਸੇ, ਇਹ ਸਿਆਣਿਆਂ ਦੀ ਕਹਾਵਤ ਹੈਗੀ ਜੇ, ਠੀਕ ਹੈ। ਇਸ ਲਈ ਸਵੇਰੇ ਉੱਠ ਕੇ ਆ ਕੁਝ ਘਰਾਂ ਦੀਆਂ ਜਨਾਨੀਆਂ, ਕੁਝ ਸਾਡੀਆਂ ਬਜ਼ੁਰਗ, ਉਹ ਪਤਾ ਕਹਿੰਦੀਆਂ ਬੜ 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 ਇਹ ਕੀਤਾ ਈ, ਉਹ ਕੀਤਾ, ਫਲਾਣ ਨਹੀਂ ਕੀਤਾ, ਢੀਂਗ ਨਹੀਂ ਕੀਤਾ।
ਹਾਂਜੀ ਬਾਬਾ ਜੀ ਪਤਾ।
ਉਹ ਜਿੰਨੇ ਕਰਨਾ ਨਾ, ਮੇਰੀ ਗੱਲ ਸੁਣ ਲਓ, ਆਪਣੇ ਘਰ ਦਾ ਕੰਮ ਸਮਝ ਕੇ ਕਰ ਲੈਣਾ, ਤੇ ਜਿੰਨੇ ਨਹੀਂ ਨਾ ਕਰਨਾ ਉਹਦੇ ਅੱਗੇ ਜੋ ਮਰਜ਼ੀ ਕਰ ਲਓ ਤੁਸੀਂ, ਮੈਂ ਕਹਿੰਨੀ ਆ ਉਹਨੇ ਨਹੀਂ ਕਰਨਾ ਕੰਮ,
ਵਾਹਿਗੁਰੂ ਕੋ ਤੰਦਰੁਸਤੀ ਮੰਗਿਆ ਕਰੋ ਤੇ ਉੱਠ ਕੇ ਬੱਚਿਆਂ ਨੂੰ ਚਾਹ ਪਾਣੀ ਦਿਆ ਕਰੋ। ਨੂੰਹਾਂ ਨੂੰ ਕੀ, ਪੁੱਤਾਂ ਨੂੰ ਕੀ, ਕੋਈ ਫਰਕ ਨਹੀਂ ਪੈਂਦਾ।
ਆਪੇ ਕਰ ਲਿਆ ਕਰੋ ਕੰਮ, ਕੋਈ ਫਰਕ ਨਹੀਂ ਜੇ ਪੈਂਦਾ। ਤੇ ਨਹੀਂ ਨਾ ਹੱਡਾਂ 'ਚ ਕੰਮ ਹੁੰਦਾ ਤੇ ਨਾ ਕਰੋ, ਪਰ ਕਲੇਸ਼ ਨਾ ਕਰੋ।
ਤੇ ਬੋਲੋ ਨਾ, ਬੋਲੋ ਕਿ ਬੇਨਤੀ ਹੈ, ਬੋਲੋ ਨਾ।
ਹੱਥ ਜੋੜ ਕੇ ਬੇਨਤੀ ਜੇ ਤੁਹਾਡੇ ਅੱਗੇ। ਤੇ ਵੀਡੀਓ ਦਾ ਇਹੀ ਮਕਸਦ ਹੈਗਾ ਸੀ। ਵੀਡੀਓ ਚੰਗੀ ਲੱਗੀ ਹੋਏਗੀ ਤੇ ਪਲੀਜ਼ ਸਾਨੂੰ ਨਾ ਕਮੈਂਟ ਕਰਕੇ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ।
ਚੱਲ ਲੱਗੇ
ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਔਰ ਛੋਟੀ ਜਿਹੀ ਬੈਲ ਨੂੰ ਟਨ ਕਰ ਦਿਆ ਕਰੋ। ਬਸ ਆਪਣਾ ਪਿਆਰ ਨਾਲ ਨਾਲ ਬਣਾ ਕੇ ਰੱਖਿਆ ਕਰੋ। ਸਾਡੇ ਚੈਨਲ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਵੈ, ਅੱਗੋਂ ਵੀ ਹੋਰ ਪਿਆਰ ਦਿਆ ਕਰੋ।
ਹੂੰ
ਇੱਕ ਕਿਰਪਾ ਹੋਰ ਛੋਟੀ ਜਿਹੀ ਕਰ ਦਿਆ ਕਰੋ, ਇਹ ਜਿਹੜੀ ਵੀਡੀਓ ਹੁੰਦੀ ਨਾ, ਇਹਨੂੰ ਗਾਂਹ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਭ ਤੱਕ ਪਹੁੰਚੇ, ਸਾਰੇ ਵੇਖਣ, ਸਮਝਣ ਤੇ ਸਾਡੀਆਂ ਗਲਤੀਆਂ ਸਾਡੇ ਅੱਗੇ ਆਉਣ।
ਅੱਗੇ ਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸ਼ਿਕਾਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।